ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸ਼੍ਰੀ ਨਾਨਕ ਪਾਦ ਪੰਕਜ ਬੰਦਨ, ਪਾਦ ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੈ ਨਿਤ ਧਿਆਉ, ਗੁਰ ਹਿਰਦੈ ਨਿਤ
ਧਿਆਉ।
ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਗੁਰ ਅਰਜਨ ਬਿਗਨਨ ਕੇ ਨਾਸਕ, ਗੁਰ ਬਿਗਨਨ ਕੇ ਨਾਸਕ। ਸ੍ਰੀ ਹਰਿ ਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਗੁਰੂ ਹਰਿ ਰਾਇ ਨਾਮੋ ਕਰ ਜੋਰੀ, ਨਾਮੋ
ਕਰ ਜੋਰੀ।
ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਗੁਰ ਪਰਮ ਕਿਰਪਾਲਾ, ਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਵਿਸਾਲਾ। ਤਰੋਂ ਤਰਾ ਪਰ ਪੁਨ ਪੁਨ ਸੀਸਾ, ਪੁਨ
ਪੁਨ ਸੀਸਾ।
ਬੰਦੋ ਬਾਰ ਬਾਰ ਜਗਦੀਸ਼ਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ
ਬੈਰਾਗ।
ਸ੍ਰੀ ਗੁਰੂ ਗ੍ਰੰਥ ਸਾਹਿਬ ਉਦਰ
ਬੰਦੋ ਕਰ ਅਨੁਰਾਗ।
ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ
ਪਰਵਾਰ।
ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ।
ਤੇ ਪ੍ਰਸਾਦ ਸਚ ਹੋਏ,
ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਵਾਹਿਗੁਰੂ ਜੀ ਕੀ ਫਤਿਹ।
ਵਿਘਨ ਵਿਨਾਸ਼ਨ ਸੋਏ।
ਵਿਘਨ ਵਿਨਾਸ਼ਨ ਸੋਏ।
ਸਤਨਾਮ ਸ੍ਰੀ ਵਾਹਿਗੁਰੂ ਜੀ। ਦੋਹਰਾ। ਸਨਮੁਖ ਭਇਓ ਨਵਾਬ ਜਬ, ਬਹੁ ਸੈਨਾ ਮਰਵਾਈ। ਦ੍ਰਿਸ਼ਟ ਪਰਸ ਕਰ ਪ੍ਰੇਰ ਤਬ, ਤਿਖੇ ਰੂਪ ਦ੍ਰਿਗ ਲਾਏ। ਸਨਮੁਖ ਭਇਓ ਨਵਾਬ ਜਬ, ਬਹੁ ਸੈਨਾ ਮਰਵਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਰਮ ਪਵਿੱਤਰ ਸਤ ਸੰਗਤ ਹਜ਼ੂਰੀ ਦੇ ਅੰਦਰ ਨੌਵੇਂ ਪਾਤਸ਼ਾਹ ਪਰਉਪਕਾਰੀ ਸ਼ਸਤਰਧਾਰੀ ਸ਼ਹੀਦ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਭਜਨ ਬੰਦਗੀ ਤਪ ਅਸਥਾਨ ਗੁਰਦੁਆਰਾ ਸ੍ਰੀ ਭੋਰਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਸੰਧਿਆ ਦੇ ਸਮੇਂ ਸਜੇ ਦੀਵਾਨਾਂ 'ਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗ ਹਨ ਆਪ ਸੰਗਤਾਂ ਦੇ ਜੋ ਨੇਮ ਤੇ ਪ੍ਰੇਮ ਦੇ ਨਾਲ ਮਹਾਰਾਜ ਜੀ ਦਾ ਪਵਿੱਤਰ ਜਸ ਰੂਪੀ ਇਤਿਹਾਸ ਕਥਾ ਰੂਪ ਦੇ ਸਰਵਣ ਕਰਦੇ ਹੋ। ਸਾਹਿਬ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਬਹਾਦਰ ਯੋਧੇ ਬਾਬਾ ਬਿਧੀ ਚੰਦ ਸਾਹਿਬ ਦੇ ਹੱਥੋਂ ਜਦੋਂ ਕਰੀਮ ਬਖਸ਼ ਮਾਰਿਆ ਗਿਆ ਤਾਂ ਉਸ ਵੇਲੇ ਜਲੰਧਰ ਦਾ ਸੂਬਾ ਦੁਖੀ ਤੇ ਬੜਾ ਹੋਇਆ, ਪਰ ਫਿਰ ਇਹਨੇ ਸੋਚਿਆ ਅਬਦੁਲ ਖਾਨ ਨੇ ਵੀ ਹੁਣ ਇੱਥੇ ਮਰ ਜਾਣਾ ਠੀਕ ਹੈ, ਭੱਜ ਕੇ ਗਏ ਤੇ ਬੜੀਆਂ ਲਾਹਨਤਾਂ ਪੈਣਗੀਆਂ। ਹੌਸਲਾ ਜਿਹਾ ਰੱਖ ਕੇ ਫੌਜਾਂ ਲੈ ਕੇ ਆਪਣੇ ਨਾਲ ਰਤਨ ਚੰਦ ਤੇ ਕਰਮ ਚੰਦ ਨੂੰ ਵੀ ਵੰਗਾਰ ਕੇ ਵੀ ਤੁਸੀਂ ਹਰ ਵਾਰੀ ਬਚ ਕੇ ਭੱਜ ਆਉਂਦੇ ਹੋ, ਚਲੋ ਮੇਰੇ ਨਾਲ ਗੁਰੂ ਦੇ ਸਾਹਮਣੇ ਹੋ ਕੇ ਮਹਾਰਾਜ ਨੂੰ ਫੜੀਏ ਜਾਂ ਮਾਰੀਏ। ਇੱਦਾਂ ਲੜਦਿਆਂ ਭਿੜਦਿਆਂ ਬੜਾ ਜੰਗ ਮਚਿਆ।
ਹੈਰਾਨ ਹੋ ਗਿਆ ਸੂਬਾ, ਗੁਰੂ ਕੇ ਯੋਧੇ ਇੱਦਾਂ ਲੜਦੇ ਨੇ। ਜਿੱਥੇ ਇੱਕ ਪਾਸੇ ਸਿੱਖ ਯੋਧੇ ਲੜ ਰਹੇ ਸੀ, ਉਹ ਪਾਸਾ ਛੱਡ ਕੇ ਆਪਣੇ ਨਾਲ ਕਰਮ ਚੰਦ ਤੇ ਰਤਨ ਚੰਦ ਨੂੰ ਲੈ ਕੇ ਸੂਬਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੇੜੇ ਪਹੁੰਚਿਆ ਹੈ। ਜੇ ਸਤਿਗੁਰੂ ਮਹਾਰਾਜ ਦੇ ਨਾਲ ਜੰਗ ਕਰਨਾ ਚਾਹੁੰਦਾ ਏ, ਜੇ ਗੁਰੂ ਗਰੀਬ ਨਵਾਜ਼ ਸਾਹਿਬ ਜੀ ਦੇ ਨਾਲ ਰਤਨ ਚੰਦ, ਕਰਮ ਚੰਦ ਤੇ ਅਬਦੁਲ ਖਾਨ ਦਾ ਯੁੱਧ ਹੁੰਦਾ ਹੈ, ਇਹ ਪ੍ਰਸੰਗ ਆ ਰਿਹਾ ਹੈ। ਭਾਵਨਾ ਦੇ ਸਹਿਤ ਸਰਵਣ ਕਰੀਏ, ਰਸਨਾ ਕਰੋ, ਪਵਿੱਤਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ,
ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋ ਪੁਰਾ ਸਨਮੁਖ ਭਇਓ ਨਵਾਬ ਜਬ।
ਜਦੋਂ ਆਪ ਜਲੰਧਰ ਦਾ ਸੂਬਾ ਫੌਜ ਦੀ ਅਗਵਾਈ ਕਰਦਿਆਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਹੋਇਆ,
ਬਹੁ ਸੈਨਾ ਮਰਵਾਈ।
ਬਹੁਤੀ ਫੌਜ ਮਰਵਾਉਣ ਤੋਂ ਬਾਅਦ ਹੁਣ ਅੱਗੇ ਆਇਆ। ਦੋ ਪੁੱਤ, ਪੰਜ ਸੈਨਾਪਤੀ ਦੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ 12-13 ਹਜ਼ਾਰ ਫੌਜ ਮਰਵਾ ਲਈ।
ਦ੍ਰਿਸ਼ਟ ਪਰਸ ਪਰ ਪ੍ਰੇਰ ਤਬ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਦੋਂ ਸਾਹਮਣੇ ਆਇਆ ਤੇ ਪਰਸਪਰ ਦ੍ਰਿਸ਼ਟੀ ਪਈ ਹੈ, ਮਹਾਰਾਜ ਵੱਲ ਇਹਨੇ ਵੇਖਿਆ ਤੇ ਸਤਿਗੁਰਾਂ ਨੇ ਜਲੰਧਰ ਦੇ ਸੂਬੇ ਵੱਲ ਤੱਕਿਆ
ਪਿਖੇ ਰੂਪ ਦ੍ਰਿਗ ਲਾਏ।
ਤੇ ਨੇਤਰ ਲਾ ਕੇ ਨੇ ਇੱਕ ਵਾਰ ਗੁਰੂ ਹਰਗੋਬਿੰਦ ਸਾਹਿਬ ਦਾ ਸੋਹਣਾ ਸਰੂਪ ਵੇਖਿਆ ਹੈ।
ਚਾਉ ਪਈ ਕਰ ਧਨ ਕਟ ਇਖੰਦੀ ਸ਼ਮਸ਼ੇਰ।
ਜਦੋਂ ਵੇਖਿਆ ਅਬਦੁਲ ਖਾਨ ਸੂਬੇ ਨੇ ਮਹਾਰਾਜ ਦੇ ਸਰੂਪ ਨੂੰ ਨੀਝ ਲਾ ਕੇ ਵੀ ਸਤਿਗੁਰਾਂ ਦੇ ਹੱਥ ਦੇ ਵਿੱਚ ਧਨੁਖ ਹੈ ਤੇ ਗਰੀਬ ਨਵਾਜ਼ ਸਤਿਗੁਰਾਂ ਦੇ ਲੱਕ ਦੇ ਨਾਲ ਤੀਰਾਂ ਦਾ ਭੱਥਾ ਤੇ ਸ਼ਮਸ਼ੇਰ ਧਾਰਨ ਕੀਤੀ ਹੋਈ ਹੈ
ਸਿਪਰ ਸਹਿਤ ਸ੍ਰੀ ਗੁਰ ਸ਼ਮਸ਼ੇਰ।
ਤੇ ਸ਼ਮਸ਼ੇਰ ਸ਼ੇਰ ਦੀ ਨਿਆਈ ਗੁਰੂ ਹਰਗੋਬਿੰਦ ਸਾਹਿਬ ਜੀ ਢਾਲਾ ਵੀ ਆਪਣੇ ਹੱਥ ਵਿੱਚ ਪਕੜਿਆ ਸਜਾਇਆ ਹੋਇਆ ਏ।
ਵੱਡੇ ਪ੍ਰਤਾਪਵੰਤ ਪਿਪ ਕਰਕੈ।
ਜਦੋਂ ਇਹਨੇ ਵੇਖਿਆ ਵੀ ਪੂਰੇ ਸ਼ਸਤਰ ਸਜਾਏ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਬੜੇ ਪ੍ਰਤਾਪਵੰਤ ਨੇ, ਬੜੇ ਵੀਰ ਬਹਾਦਰ ਹਨ।
ਸਤਨ ਹੇਤ ਗਨ ਜਤਨ ਸਿਮਰ ਕੈ।
ਹੁਣ ਸੋਚਦਾ ਏ ਵੀ ਸਤਿਗੁਰੂ ਤਾਂ ਬੜੇ ਤਿਆਰ ਬਰ ਤਿਆਰ ਲੱਗਦੇ ਨੇ, ਵੀ ਕਿਹੜੇ ਯਤਨ ਦੇ ਨਾਲ, ਕਿਹੜੇ ਹੀਲੇ ਵਸੀਲੇ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਾਰੀਏ।
ਤੁਰੰਗ ਨਚਾਵਤ ਜੁਤ ਗਜ ਗਾਹਨ।
ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਨੂੰ ਮਾਰਨ ਦੀ ਜੁਗਤੀ ਸੋਚਦਾ ਹੋਇਆ ਆਪਣੇ ਘੋੜੇ ਨੂੰ ਚਾਰਿਆ ਹੈ, ਜਿਹਦੇ ਉੱਤੇ ਗਜਗਾਹਨ ਘੋੜੇ ਦੇ ਜਿੱਥੇ ਪੱਟ ਨੇ, ਇੱਥੇ ਇੱਕ ਚੌਰ ਸਾਹਿਬ ਵਰਗੇ ਇੱਕ ਸ਼ਿੰਗਾਰ ਜਿਹਾ ਹੁੰਦਾ ਏ, ਇਹ ਸ਼ਿੰਗਾਰ ਦੇ ਸਹਿਤ ਸ਼ਿੰਗਾਰਿਆ ਹੈ।
ਜਾਂ ਗੱਜ ਗਾਹਨ ਕਹਿੰਦੇ ਨੇ ਵੀ ਜਿਹਨੇ ਮੌਤ ਦਾ ਗਾਨਾ ਬੰਨਿਆ ਏ, ਘੋੜੇ ਨੂੰ ਪ੍ਰੇਰ ਰਿਹਾ ਹੈ।
ਸਿੱਖਨ ਕੋ ਚਾਹਤ ਅਵਗਾਹਨ।
ਤੇ ਸਿੱਖਾਂ ਨੂੰ ਅਵਗਾਹ ਕੇ, ਭਾਵ ਸਿੱਖਾਂ ਨੂੰ ਪਰੇ ਕਰਕੇ ਵਿੱਚੋਂ ਦੀ ਲੰਘ ਕੇ ਸਤਿਗੁਰਾਂ ਦੇ ਪਾਸ ਜਾਣਾ ਚਾਹੁੰਦਾ ਹੈ।
ਚਾਂਪ ਹਾਥ ਮੈਂ ਤੀਰ ਨਿਕਾਰਤ।
ਆਪਣੇ ਹੱਥ ਦੇ ਵਿੱਚ ਇਹਦੇ ਧਨੁਖ ਪਕੜਿਆ, ਇਹਦੇ ਤੀਰ ਕੱਢਿਆ ਇਹਨੇ ਪੱਥੇ ਦੇ ਵਿੱਚੋਂ,
ਐਚ ਕਾਨ ਲਗ ਬਲ ਕਰ ਮਾਰਤ।
ਤੇ ਬੜਾ ਬਲ ਲਾ ਕੇ ਕੰਨ ਤੀਕਰ ਖਿੱਚ ਕੇ ਤੇ ਹੁਣ ਤੀਰ ਮਹਾਰਾਜ ਵੱਲ ਚਲਾਉਣ ਲੱਗ ਪਿਆ।
ਕੰਚਨ ਕੇਰ ਵਿਭੂਖਨ ਅੰਗ।
ਸੋਨੇ ਦੇ ਗਹਿਣੇ ਸਰੀਰ ਦੇ ਉੱਤੇ ਪਾਏ ਹੋਏ ਹਨ ਨਵਾਬ ਨੇ।
ਜਬਰ ਜਵਾਹਰ ਜਰਦੀ ਸੰਗ।
ਆ ਜਿਹਦੀ ਕਹਿੰਦੇ ਬੜੀ ਡਾਢੀ ਜਵਾਹਰ ਆਦਿਕ ਦੀ ਜੜਤ ਹੋਣ ਕਰਕੇ ਆਭਾ ਹੋ ਰਹੀ ਹੈ।
ਬਲੀ ਚਪਲ ਬੜ ਮੋੜ ਤੁਰੰਗ।
ਬੜਾ ਹੀ ਬਲੀ ਤੇ ਬੜਾ ਹੀ ਕੀਮਤੀ ਘੋੜਾ ਹੈ ਇਹਦੇ ਪਾਸ।
ਠਹਿਰਤ ਨਹਿ ਥਰਕਤ ਵਿੱਚ ਜੰਗ।
ਟਿਕਦਾ ਨਹੀਂ, ਥਰਕਦਾ, ਦਾਉ ਘਾਉ ਤੋਂ ਬਚਣ ਦੇ ਲਈ ਇੱਧਰ ਉੱਧਰ ਹੁੰਦਾ ਰਹਿੰਦਾ, ਇਹੋ ਜਿਹਾ ਬਲੀ ਘੋੜਾ ਏ।
ਤਿਮ ਦੋਨੋਂ ਖੱਤਰੀ ਚਲ ਆਏ।
ਏਦਾਂ ਜਿਵੇਂ ਜਲੰਧਰ ਦਾ ਸੂਬਾ ਅੱਗੇ ਨੂੰ ਵਧਿਆ, ਇਹਦੇ ਨਾਲ ਦੋਵੇਂ ਜਿਹੜੇ ਖੱਤਰੀ ਰਤਨ ਚੰਦ ਤੇ ਕਰਮ ਚੰਦ ਵੀ ਆ ਗਏ।
ਗੁਰ ਕੋ ਹੇਰ ਹਿਰਦੇ ਤਪਟਾਏ।
ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੇਖ ਕੇ ਇਹਦੇ ਹਿਰਦੇ ਵਿੱਚ ਬੜੇ ਤਪੇ ਹਨ ਵੀ ਇਹਨਾਂ ਨੇ ਸਾਡੇ ਪਿਓ ਮਾਰੇ ਨੇ ਦੋਵਾਂ ਦੇ।
ਤਿਨਹੁ ਬਿਲੋਕਤ ਸਤਿਗੁਰ ਬੋਲੇ।
ਜਦੋਂ ਇਹ ਕਰਮ ਚੰਦ ਤੇ ਰਤਨ ਚੰਦ ਨੇੜੇ ਹੋਏ, ਸੂਬਾ ਜਲੰਧਰ ਨੇੜੇ ਹੋਇਆ, ਤੇ ਇਹਨਾਂ ਨੂੰ ਤਿੰਨਾਂ ਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਬੋਲੇ ਨੇ, ਮਹਾਰਾਜ ਨੇ ਵੰਗਾਰਿਆ ਹੈ।
ਅਬਹਿ ਕਾਲ ਪਲਟਾ ਪਿਤ ਕੋਲੇ।
ਮਹਾਰਾਜ ਸਾਹਿਬ ਜੀ ਕਹਿੰਦੇ ਹੁਣ ਤੇ ਸਮਾਂ ਹੈ ਪਲਟਾ ਪਿਤ ਕੋਲੇ। ਉਹ ਕਰਮ ਚੰਦ ਰਤਨ ਚੰਦ, ਤੁਸੀਂ ਆਪਣੇ ਪਿਓ ਦਾ ਬਦਲਾ ਲੈਣਾ ਚਾਹੁੰਦੇ ਸੀ, ਹੁਣ ਬਦਲਾ ਲੈਣ ਦਾ ਸਮਾਂ ਹੈ।
ਕਿਮ ਕਾਇਰ ਬਨ ਸਮੁਖ ਨ ਆਵੋ।
ਆ ਕਿਉਂ ਤੁਸੀਂ ਕਾਇਰ ਬਣ ਕੇ ਕਦੋਂ ਦਾ ਜੰਗ ਛਿੜਿਆ ਹੈ, ਸਾਡੇ ਸਾਹਮਣੇ ਨਹੀਂ ਆਉਂਦੇ, ਜੰਗ ਹੀ ਨਹੀਂ ਕਰਦੇ। ਜੇ ਪਿਓ ਦਾ ਬਦਲਾ ਲੈਣਾ ਹੈ ਤੇ ਹੁਣੇ ਲੈ ਲਓ।
ਰਚ ਉਪਾਤ ਬੜ ਤੁਰਕ ਹਨਾਵੋ।
ਆ ਕਿਉਂਕਿ ਬੜੀ ਤੁਸੀਂ ਲੜਾਈ ਇੱਥੇ ਮਚਾਈ ਆ, ਤੁਹਾਡੇ ਕਰਕੇ ਸਾਰਾ ਇਹ ਝਗੜਾ ਪਿਆ ਏ ਤੇ ਆਪ ਅੱਗੇ ਨਹੀਂ ਆਉਂਦੇ ਤੇ ਤੁਰਕਾਂ ਨੂੰ ਮਰਾਈ ਜਾਂਦੇ ਹੋ।
ਬੈਠ ਕਚਹਿਰੀ ਬਾਤ ਬਨੈ ਹੈ।
ਮਹਾਰਾਜ ਕਹਿੰਦੇ ਉਹ ਜਦੋਂ ਕਚਹਿਰੀ 'ਚ ਬਹਿੰਦੇ ਸੀ ਸੂਬੇ ਦੇ, ਉਦੋਂ ਤੇ ਬੜੀਆਂ ਗੱਲਾਂ ਬਣਾ ਬਣਾ ਕੇ ਡੀਂਗਾਂ ਮਾਰਦੇ ਸੀ ਵੀ ਸਾਡੇ ਵਰਗਾ ਕੋਈ ਨਹੀਂ, ਜਿਵੇਂ ਅਸਮਾਨ ਹੀ ਅਸੀਂ ਥੰਮ ਕੇ ਰੱਖਿਆ ਹੈ।
ਪਿਤ ਪਲਟਾ ਗੁਰ ਤੇ ਹਮਲੈ ਹੈ।
ਉੱਥੇ ਤਾਂ ਸਭਾ ਵਿੱਚ ਕਹਿੰਦੇ ਸੀ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਕੋਲੋਂ ਅਸੀਂ ਆਪਣੇ ਪਿਤਾ ਦਾ ਬਦਲਾ ਲਵਾਂਗੇ। ਕਹਿੰਦਾ ਸੀ ਮੈਂ ਭਗਵਾਨ ਦਾਸ ਦਾ ਬਦਲਾ ਲੈਣਾ ਹੈ, ਤੂੰ ਕਹਿੰਦਾ ਸੀ ਮੈਂ ਚੰਦੂ ਦਾ ਬਦਲਾ ਲੈਣਾ ਹੈ।
ਤੁਮ ਕਹਿ ਬੇਟੋ ਮੈਂ ਤਿਤ ਘਾਰੋ।
ਸਤਿਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਉਹ ਸਭਾ ਵਿੱਚ ਜੋ ਤੁਸੀਂ ਲਲਕਾਰਦੇ ਰਹੇ, ਤੁਹਾਡੇ ਕਹਿਣ ਤੇ ਤਰਕਾਰ ਹੈ, ਲਾਹਨਤ ਹੈ ਵੀ ਗੱਲਾਂ ਕਰਦੇ ਹੋ ਪਰ ਕੁਝ ਕਰਕੇ ਨਹੀਂ ਵਿਖਾਇਆ।
ਨਹਿ ਟਿਕ ਹੋਵਤ ਜੰਗ ਮਝਾਰੋ।
ਜਿੱਥੇ ਜੰਗ ਦੇ ਵਿੱਚ ਮੌਕਾ ਮਿਲਿਆ ਉੱਥੇ ਮਹਾਰਾਜ ਕਹਿੰਦੇ ਤੁਸੀਂ ਸਾਡੇ ਨੇੜੇ ਹੀ ਨਹੀਂ ਹੋਏ, ਕਦੋਂ ਦੀ ਜੰਗ ਹੋ ਰਹੀ ਆ, ਸਾਡੇ ਲਾਗੇ ਨਹੀਂ ਆਏ। ਤੇ ਸਭਾ ਵਿੱਚ ਕਹਿੰਦੇ ਸੀ ਵੀ ਗੁਰੂ ਮਾਰਨਾ।
ਸੁਨ ਕਰ ਜਰੇ ਜਰੇ ਨਹਿ ਬੈਨ।
ਗੁਰੂ ਹਰਗੋਬਿੰਦ ਸਾਹਿਬ ਦੇ ਕੋਲੋਂ ਸੁਣ ਕੇ ਸੜ ਗਏ ਤੇ ਮਹਾਰਾਜ ਦੇ ਲਲਕਾਰੇ ਦੇ ਵੰਗਾਰ ਦੇ ਬਚਨ ਸਹਾਰੇ ਨਾ ਗਏ ਦੋਵਾਂ ਖੱਤਰੀਆਂ ਕੋਲੋਂ।
ਰਿਸ਼ਤੇ ਕਰੇ ਲਾਲ ਜੁਗ ਨੈਣ।
ਕ੍ਰੋਧ ਵਿੱਚ ਆ ਕੇ ਦੋਵੇਂ ਨੇਤਰ ਇਹਨਾਂ ਨੇ ਆਪੋ ਆਪਣੇ ਲਾਲ ਕੀਤੇ ਹਨ।
ਦੋਨੋਂ ਖੱਤਰੀ ਸਹਿਤ ਨਬਾਬ।
ਦੋਵੇਂ ਖੱਤਰੀ ਕਰਮਚੰਦ, ਰਤਨ ਚੰਦ ਤੇ ਜਲੰਧਰ ਦਾ ਨਵਾਬ ਅਬਦੁਲ ਖਾਨ,
ਚੰਚਲ ਕਰੇ ਤੁਰੰਗ ਸ਼ਤਾਬ।
ਇਹਨਾਂ ਤਿੰਨਾਂ ਨੇ ਆਪਣੇ ਘੋੜੇ ਬੜੀ ਛੇਤੀ ਚੰਚਲ ਕਰਕੇ ਅੱਗੇ ਨੂੰ ਤੋਰੇ ਹਨ।
ਢੁਕੇ ਨਿਕਟ ਗੁਰ ਚਾਹਸ ਮਾਰਾ।
ਤਿੰਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੇੜੇ ਢੁਕੇ ਪਾਸ ਹੋਏ ਨੇ ਤੇ ਛੇਵੇਂ ਪਾਤਸ਼ਾਹ ਨੂੰ ਮਾਰਿਆ ਚਾਹੁੰਦੇ ਹਨ।
ਚਾਂਪਨ ਮੈਂ ਕਰ ਬਾਨ ਸੰਚਾਰ।
ਆਏ ਆਪਣੇ ਤੀਰ ਦੇ ਆਪਣੇ ਪੱਥੇ ਦੇ ਵਿੱਚੋਂ ਕੱਢ ਕੇ ਕਮਾਨ ਦੇ ਵਿੱਚ ਤੀਰ ਜੋੜਦੇ ਹਨ।
ਐਚ ਐਚ ਧੀਨੋ ਬਲ ਦੀਨ।
ਤਿੰਨਾਂ ਨੇ ਬੜੇ ਬਲ ਦੇ ਨਾਲ ਧਨੁਖ ਲੈ ਕੇ ਤੇ ਮਹਾਰਾਜ ਵੱਲ ਖਿੱਚ ਖਿੱਚ ਕੇ ਤੀਰ ਚਲਾਏ ਹਨ।
ਸਤਿਗੁਰ ਸਨਮੁਖ ਸ਼ੋਰਨ ਕੀਨ।
ਤਿੰਨਾਂ ਜਾਣਿਆਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਮਣੇ ਜਾ ਕੇ ਬਾਣ ਚਲਾਏ, ਮਹਾਰਾਜ ਦੇ ਤੀਰ ਛੱਡੇ ਹਨ।
ਸ਼੍ਰੀ ਹਰਿ ਗੋਬਿੰਦ ਹੈ ਚਪਲਾਵੈ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਪਣੇ ਘੋੜੇ ਨੂੰ ਇੱਧਰ ਉੱਧਰ ਕਰਕੇ ਤੇ ਆਉਂਦੇ ਤੀਰਾਂ ਤੋਂ ਬਚਾਅ ਕਰਦੇ ਹਨ।
ਇਕ ਉਤ ਫੇਰਤ ਅੰਗ ਬਚਾਵੈ।
ਘੋੜੇ ਨੂੰ ਇੱਧਰ ਉੱਧਰ ਫੇਰਦਿਆਂ ਹੋਇਆਂ ਆਪਣੇ ਅੰਗ ਇਹਨਾਂ ਦੇ ਤੀਰਾਂ ਤੋਂ ਬਚਾਉਂਦੇ ਹਨ।
ਆਪਣੋ ਧਨੁਖ ਕਠੋਰ ਸੰਭਾਰਾ।
ਜਦੋਂ ਵੇਖਿਆ ਵੀ ਇਹ ਤਿੰਨੇ ਇਕੱਠੇ ਹੀ ਸਾਡੇ ਤੇ ਹਮਲਾ ਕਰ ਰਹੇ ਨੇ, ਫਿਰ ਕਠੋਰ ਧਨੁਖ ਆਪਣਾ ਵੀ ਮਹਾਰਾਜ ਨੇ ਸੰਭਾਲਿਆ।
ਹਰ ਖਪਰਾ ਧਰ ਗਨ ਸੰਚਾਰ।
ਮਹਾਰਾਜ ਨੇ ਖੱਪਰਾ ਬੁੱਕ ਜਿੰਨਾ ਚੌੜਾ ਤਿੱਖਾ ਤੀਰ ਕੱਢ ਕੇ ਤੇ ਚੁੱਲ੍ਹੇ ਦੇ ਵਿੱਚ ਜੋੜਿਆ ਹੈ।
ਕਾਨ ਕਾਨ ਲਗ ਮਾਰ ਸੁਬਾਨਾ।
ਮਹਾਰਾਜ ਨੇ ਤੰਦੀ ਨੂੰ ਕੰਨ ਤੀਕਰ ਖਿੱਚਿਆ, ਜਦੋਂ ਕੰਨ ਦੇ ਨਾਲ ਮਹਾਰਾਜ ਦਾ ਹੱਥ ਲੱਗਿਆ ਤੇ ਉਦੋਂ ਸਤਿਗੁਰੂ ਜੀ ਨੇ ਤੀਰ ਚਲਾਇਆ।
ਗਇਓ ਬੇਗ ਜੁਧ ਸਰਪ ਸਮਾਨਾ।
ਇੰਨੀ ਤੇਜ਼ੀ ਦੇ ਨਾਲ ਸ਼ੂੰਕਦਾ ਹੋਇਆ ਗਿਆ ਏ ਜਿਵੇਂ ਕਹਿੰਦੇ ਵੀ ਉੱਡਣਾ ਨਾਗ ਸੱਪ ਹੋਵੇ।
ਰਤਨ ਚੰਦ ਕੋ ਤਾਕ ਚਲਾਵਾ।
ਮਹਾਰਾਜ ਨੇ ਜਿਹੜਾ ਤੀਰ ਸੀ ਰਤਨ ਚੰਦ ਨੂੰ ਤੱਕ ਕੇ ਚਲਾਇਆ ਸੀ, ਕਿਉਂਕਿ ਇਹਦੇ ਪਿਓ ਦੇ ਮਰਨ ਤੋਂ ਬਾਅਦ ਇਹ ਲੜਾਈ ਹੋ ਰਹੀ ਹੈ।
ਸੋ ਹਲ ਗਇਓ ਤਰੰਗ ਕੋ ਘਾਵਾ।
ਤੇ ਜਦੋਂ ਮਹਾਰਾਜ ਸਾਹਿਬ ਜੀ ਨੇ ਤੀਰ ਚਲਾਇਆ ਤੇ ਕਹਿੰਦੇ ਵੀ ਇਹ ਤਾਂ ਹਿੱਲ ਗਿਆ ਉਸ ਵੇਲੇ, ਇਹ ਤਾਂ ਬਚ ਗਿਆ, ਪਰ ਜਿਹੜੇ ਘੋੜੇ ਤੇ ਚੜ੍ਹਿਆ ਸੀ ਇਹਦਾ ਘੋੜਾ ਮਾਰਿਆ ਗਿਆ।
ਉਛਲਤ ਕੀ ਛਾਤੀ ਬਿਦ ਗਇਓ।
ਕਿਉਂਕਿ ਜਦੋਂ ਸਤਿਗੁਰੂ ਮਹਾਰਾਜ ਦਾ ਤੀਰ ਆਇਆ ਤੇ ਉਹਨੇ ਨੂੰ ਘੋੜੇ ਨੇ ਅਗਲੇ ਜਿਹੜੇ ਪੌੜ ਸੀ ਤਾਂ ਨੂੰ ਚੁੱਕ ਲਏ ਤੇ ਉਛਲਿਆ, ਤੇ ਜਿਸ ਕਰਕੇ ਘੋੜੇ ਦੀ ਛਾਤੀ ਦੇ ਵਿੱਚ ਆ ਕੇ ਵੱਜਾ
ਪਾਛਲ ਦਿਸ਼ਾ ਪਾਰ ਸਰ ਭਇਓ।
ਤੇ ਛਾਤੀ ਦੇ ਵਿੱਚੋਂ ਦੀ ਲੰਘ ਕੇ ਤੇ ਪਿੱਠ ਵਾਲੇ ਪਾਸਿਓਂ ਦੀ ਤੀਰ ਘੋੜੇ ਦੇ ਵਿੱਚੋਂ ਦੀ ਮਹਾਰਾਜ ਦਾ ਚਲਾਇਆ ਪਾਰ ਹੋਇਆ।
ਗਿਰਿਓ ਉਥਲ ਹੇਰਤ ਖਰੇ।
ਜਦੋਂ ਮਹਾਰਾਜ ਸਾਹਿਬ ਜੀ ਦੇ ਤੀਰ ਦੇ ਨਾਲ ਘੋੜਾ ਇਹਦਾ ਮਰ ਗਿਆ ਤੇ ਗਿਰਿਓ ਉਥਲ ਅਸ ਹੇਰਤ ਕਰੇ। ਇਹ ਲਾਗੇ ਜਿਹੜਾ ਕਰਮ ਚੰਦ ਹੈ ਤੇ ਜਲੰਧਰ ਦਾ ਸੂਬਾ ਵੇਖ ਰਹੇ ਆ ਵੀ ਮਹਾਰਾਜ ਦੇ ਤੀਰ ਵੱਜਣ ਦੇ ਨਾਲ ਉਥਲ ਕੇ ਭਵਾਂਟਣੀ ਖਾ ਕੇ ਘੋੜਾ ਹੇਠਾਂ ਡਿੱਗਾ ਹੈ।
ਖਾਨ ਬਾਨ ਕੀ ਸਿਫਤੀ ਕਰੇ।
ਉਸ ਵੇਲੇ ਜਿਹੜਾ ਦੁਸ਼ਮਣ ਹੈ ਉਹ ਵੀ ਮਹਾਰਾਜ ਦੇ ਚਲਾਏ ਹੋਏ ਤੀਰ ਦੀ ਕਹਿੰਦੇ ਸਿਫਤ ਕਰਨ ਲੱਗ ਪਿਆ। ਸਿਫਤ ਉਹ ਹੁੰਦੀ ਹੈ ਜਿਹੜਾ ਦੁਸ਼ਮਣ ਵੀ ਕਰੇ।
ਮੋ ਸਰ ਕੀ ਏਤੀ ਨਹਿ ਮਾਰ।
ਅਬਦੁਲ ਖਾਨ ਸੂਬਾ ਜਲੰਧਰ ਕਹਿੰਦਾ, ਉਹ ਤੀਰ ਤਾਂ ਮੈਂ ਵੀ ਬੜੇ ਚਲਾਉਣਾ, ਪਰ ਮੇਰੇ ਤੀਰ ਦੀ ਇੰਨੀ ਮਾਰ ਨਹੀਂ ਹੈ।
ਪਰਿਓ ਪਾਰ ਹੈ ਕੋ ਧਰ ਡਾਰ।
ਜੇ ਗੁਰੂ ਹਰਗੋਬਿੰਦ ਸਾਹਿਬ ਦਾ ਤੀਰ ਘੋੜੇ ਨੂੰ ਚੀਰਦਾ ਹੋਇਆ ਪਾਰ ਜਾ ਕੇ ਧਰਤੀ ਤੇ ਡਿੱਗ ਪਿਆ ਹੈ।
ਰਤਨ ਚੰਦ ਗਿਰ ਪਰਿਓ ਸੰਭਾਰਾ।
ਰਤਨ ਚੰਦ ਜਦੋਂ ਘੋੜਾ ਡਿੱਗਿਆ ਤੇ ਰਤਨ ਚੰਦ ਵੀ ਡਿੱਗਾ, ਇਹਦੇ ਆਪਣਾ ਆਪ ਇਹਨੇ ਛੇਤੀ ਦੇ ਕੇ ਸੰਭਾਲਿਆ।
ਕਰਮ ਚੰਦ ਤਬ ਭਇਓ ਅਗਰ।
ਜਦੋਂ ਵੇਖਿਆ ਵੀ ਰਤਨ ਚੰਦ ਜਿਹੜਾ ਡਿੱਗ ਪਿਆ, ਇਹਦੇ ਕਰਮ ਚੰਦ ਚੰਦੂ ਦਾ ਪੁੱਤਰ ਫਿਰ ਮਹਾਰਾਜ ਵੱਲ ਸਾਹਮਣੇ ਨੂੰ ਹੋਇਆ।
ਹਥਿਓ ਤੀਰ ਗੁਰ ਕੇ ਹੈ ਲਗ।
ਇਹਨੇ ਤੀਰ ਚਲਾਇਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘੋੜੇ ਦੇ ਜਾ ਕੇ ਵੱਜਾ।
ਘਾਵ ਗਰੀਬ ਮੈਂ ਗਿਰਿਓ ਨਾ ਅਗ।
ਘੋੜੇ ਦੀ ਗਰਦਨ ਤੇ ਫੱਟ ਲੱਗਾ, ਕਿਉਂਕਿ ਇੰਨੇ ਤੇਜ਼ ਨਹੀਂ ਸੀ ਇਹਨਾਂ ਦੇ ਤੀਰ, ਆਰ ਪਾਰ ਹੋਣਾ ਤੇ ਬੜੀ ਦੂਰ ਦੀ ਗੱਲ ਹੈ। ਮਹਾਰਾਜ ਦੇ ਘੋੜੇ ਦੀ ਗਰਦਨ ਤੇ ਤੀਰ ਵੱਜਾ, ਪਰ ਘੋੜਾ ਡਿੱਗਿਆ ਨਹੀਂ, ਉਹ ਫੱਟ ਸੰਭਾਲ ਗਿਆ।
ਐਂਚ ਗੁਰੂ ਨੇ ਤੀਰ ਨਿਕਾਰ।
ਫਿਰ ਮਹਾਰਾਜ ਸਾਹਿਬ ਜੀ ਨੇ ਜਿਹੜਾ ਉਹ ਗਰਦਨ ਵਿੱਚ ਵੱਜਾ ਤੀਰ ਸੀ, ਹੱਥ ਨਾਲ ਖਿੱਚ ਕੇ ਕੱਢ ਕੇ ਸੁੱਟ ਦਿੱਤਾ।
ਐ ਸ਼ੇਰਿਓ ਜਿਸ ਮੈਂ ਬਲ ਭਰ।
ਤੇ ਆਪਣੇ ਮਹਾਰਾਜ ਨੇ ਕਮੈਦ ਰੰਗ ਦੇ ਲਾਖੇ ਘੋੜੇ ਨੂੰ ਛੇੜਿਆ ਹੈ, ਜਿਹਦੇ ਵਿੱਚ ਬੜਾ ਭਾਰੀ ਬਲ ਹੈ।
ਪ੍ਰਥਮ ਸਮਾਨ ਉਠਿਓ ਕਰ ਛਾਲ।
ਜਦੋਂ ਮਹਾਰਾਜ ਨੇ ਪ੍ਰੇਰਿਆ ਤੇ ਜਿਵੇਂ ਪਹਿਲਾਂ ਤਾਂਹ ਨੂੰ ਛਾਲ ਮਾਰਦਾ ਉੱਠਦਾ ਸੀ, ਐਵੇਂ ਮਹਾਰਾਜ ਦੇ ਘੋੜੇ ਨੇ ਫੇਰ ਛਾਲ ਮਾਰੀ ਆ, ਤੀਰ ਵੱਜਣ ਦੀ ਪਰਵਾਹ ਨਹੀਂ ਕੀਤੀ।
ਜਾਤ ਗਰੀਬ ਤੇ ਰੁਦਰ ਵਿਸਾਲ।
ਭਾਵੇਂ ਕਿ ਘੋੜੇ ਦੀ ਗਰਦਨ ਦੇ ਵਿੱਚੋਂ ਧੌਣ ਤੋਂ ਲਹੂ ਵਹਿੰਦਾ ਜਾ ਰਿਹਾ ਹੈ, ਪਰ ਵੇਖੋ ਜਿਵੇਂ ਮਹਾਰਾਜ ਦੇ ਯੋਧੇ ਵੱਢੇ ਟੁੱਕੇ ਜਾਣ ਪਰਵਾਹ ਨਹੀਂ ਕਰਦੇ, ਗੁਰਾਂ ਦਾ ਘੋੜਾ ਵੀ ਪਰਵਾਹ ਨਹੀਂ ਕਰ ਰਿਹਾ।
ਸਤਿਗੁਰ ਕੇ ਰਿਸ ਉਪਜੀ ਮਹਾ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਦੇ ਵਿੱਚ, ਮਹਾਰਾਜ ਦੇ ਹਿਰਦੇ 'ਚ ਬੜਾ ਬੀਰ ਰਸ ਜਾਗਿਆ।
ਨਿਜ ਵਾਹਨ ਕੇ ਸ਼ਰੋਣਤ ਲਹਾ।
ਜਦੋਂ ਆਪਣੇ ਘੋੜੇ ਦੀ ਗਰਦਨ ਦੇ ਵਿੱਚੋਂ ਲਹੂ ਨਿਕਲਦਾ ਮਹਾਰਾਜ ਜੀ ਨੇ ਵੇਖਿਆ,
ਧਨੁਖ ਸਕੰਦ ਧਰਿਓ ਤਿਸ ਕਾਲਾ।
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਉਸੇ ਵੇਲੇ ਜਿਹੜਾ ਧਨੁਖ ਸਕੰਧ ਧਰਿਓ ਤੇ ਸਕਾਲਾ, ਜਿਹੜਾ ਧਨੁਖ ਸੀ ਉਹ ਆਪਣੇ ਮੋਢੇ ਤੇ ਮਹਾਰਾਜ ਨੇ ਕਰਤਾ।
ਐਂਚੋ ਤੂਰਨ ਖੜਗ ਕਰਾਲਾ।
ਤੇ ਬੜੀ ਛੇਤੀ ਦੇ ਨਾਲ ਭਿਆਨਕ ਤੇਗਾ ਮਿਆਨ ਵਿੱਚੋਂ ਛੇਵੇਂ ਪਾਤਸ਼ਾਹ ਨੇ ਧੂਲਿਆ।
ਹੜਬੜਾਏ ਘੋੜਾ ਤਬ ਸ਼ੇਰਾ।
ਮਹਾਰਾਜ ਸਾਹਿਬ ਜੀ ਨੇ ਉਸ ਵੇਲੇ ਘੋੜੇ ਨੂੰ ਛੇੜਿਆ ਹੈ। ਮਹਾਰਾਜ ਨੇ ਘੋੜੇ ਨੂੰ ਅੱਡੀ ਲਾ ਕੇ ਅੱਗੇ ਕੀਤਾ।
ਕਰਮ ਚੰਦ ਕੋ ਤਤਛਿਨ ਘੇਰਾ।
ਤੇ ਕਰਮ ਚੰਦ ਨੂੰ ਜਾ ਕੇ ਗੁਰੂ ਹਰਗੋਬਿੰਦ ਸਾਹਿਬ ਨੇ ਘੇਰ ਲਿਆ।
ਦਾਰਨ ਗੁਰ ਸਰੂਪ ਜਬ ਹੇਰਾ।
ਜਦੋਂ ਇਹ ਕਰਮ ਚੰਦ ਨੇ ਬੜਾ ਬੀਰ ਰਸੀ ਭਿਆਨਕ ਰੂਪ ਗੁਰੂ ਹਰਗੋਬਿੰਦ ਸਾਹਿਬ ਦਾ ਵੇਖਿਆ,
ਜੀਵਨ ਤੇ ਨਿਰਾਸ ਤਿਸ ਬੇਰਾ।
ਉਸ ਵੇਲੇ ਜਿਉਣ ਵੱਲੋਂ ਨਿਰਾਸ਼ ਹੋ ਗਿਆ ਵੀ ਛੇ ਪਾਤਸ਼ਾਹ ਮੇਰੇ ਵੱਲ ਆ ਗਏ, ਹੁਣ ਨਹੀਂ ਮੇਰੇ ਪ੍ਰਾਣ ਬਚਦੇ।
ਪ੍ਰੇਰ ਤੁਰੰਗ ਸਿਪਰ ਗਹਿ ਹਾਥ।
ਆ ਘੋੜੇ ਨੂੰ ਪਰੇਰ ਕੇ ਤੇ ਆਪਣੇ ਹੱਥ ਦੇ ਵਿੱਚ ਢਾਲ ਲੈ ਕਰਕੇ
ਖੈਂਚਿਓ ਖੜਕ ਕੋਪ ਕੇ ਸਾਥ।
ਕਰਮ ਚੰਦ ਨੇ ਵੀ ਬੜੇ ਗੁੱਸੇ ਵਿੱਚ ਆ ਕੇ ਤੇ ਤੇਗ ਕੱਢੀ, ਤਲਵਾਰ ਧੂਹੀ ਹੈ।
ਗੁਰ ਨੇ ਫਿਰ ਚਉ ਗਿਰਦ ਦਬਾਇਓ।
ਜਿਹੜੇ ਪਾਸੇ ਨੂੰ ਵੀ ਕਰਮ ਚੰਦ ਹੁੰਦਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਘੋੜਾ ਘੁਮਾ ਕੇ ਫਿਰ ਕੇ ਇਹਨੂੰ ਚਾਰ ਪਾਸੇ ਹੀ ਦੱਬ ਲਿਆ, ਜਿੱਧਰ ਜਾਂਦਾ ਉੱਥੋਂ ਹੀ ਦੱਬ ਲੈਂਦੇ ਹਨ।
ਜਾਣਿਓ ਤਬੈ ਕਾਲ ਕੀ ਰਾਇਓ।
ਉਸ ਵੇਲੇ ਕਰਮ ਚੰਦ ਨੇ ਜਾਣਿਆ ਵੀ ਇਹ ਗੁਰੂ ਸਾਹਿਬ ਨਹੀਂ ਆਏ, ਮੇਰਾ ਲੱਗਦਾ ਕਾਲ ਨੇੜੇ ਆ ਗਿਆ ਹੈ।
ਰਤਨ ਚੰਦ ਅਰ ਬਲੀ ਨਵਾਬ।
ਇਧਰ ਰਤਨ ਚੰਦ ਤੇ ਜਿਹੜਾ ਜਲੰਧਰ ਦਾ ਨਵਾਬ ਸੀ,
ਕੀਨਸ ਤਿਨ ਕੇ ਪ੍ਰਤਖ ਸ਼ਤਾਬ।
ਬੜੀ ਛੇਤੀ ਦੇ ਨਾਲ ਮਹਾਰਾਜ ਨੇ ਕਰਮ ਚੰਦ ਨੂੰ ਇਹਨਾਂ ਨਾਲੋਂ ਵੱਖਰਿਆਂ ਕਰ ਲਿਆ, ਕਿਉਂਕਿ ਤਿੰਨ ਜਾਣੇ ਸੀ ਮਹਾਰਾਜ ਦੇ ਇਕੱਠੇ ਲੜ ਰਹੇ ਤੇ ਮਹਾਰਾਜ ਇੱਕ ਪਾਸੇ ਇਕੱਲੇ ਸੀ, ਸਿੱਖ ਅੱਗੇ ਗਏ ਸਨ।
ਬਲ ਕਰ ਗੁਰ ਨੇ ਖੜਕ ਪ੍ਰਹਾਰ।
ਜਦੋਂ ਕਰਮ ਚੰਦ ਇੱਕ ਪਾਸੇ ਹੋ ਗਿਆ ਤੇ ਬਲ ਕਰਕੇ ਮਹਾਰਾਜ ਨੇ ਤੇਗਾ ਮਾਰਿਆ।
ਕਰੀ ਸਿਪਰ ਆਗੈ ਤਿਸ ਬਾਰ।
ਉਸ ਵੇਲੇ ਇਹਨੇ ਬੜੀ ਕਾਹਲੀ ਕਰਦਿਆਂ ਹੋਇਆਂ ਆਪਣਾ ਬਚਾਅ ਕਰਨ ਦੇ ਲਈ ਢਾਲ ਅੱਗੇ ਕਰ ਦਿੱਤੀ ਹੈ।
ਜਬੇ ਵਾਰ ਤੇ ਅੰਗ ਬਚਾਵਾ।
ਜਦੋਂ ਮਹਾਰਾਜ ਸਾਹਿਬ ਜੀ ਦੀ ਢਾਲ, ਮਹਾਰਾਜ ਦੀ ਤੇਗ ਇਹਦੀ ਢਾਲ ਤੇ ਵੱਜੀ ਤੇ ਢਾਲ ਦੇ ਜਿਹੜੇ ਉੱਪਰ ਫੁੱਲ ਲੱਗੇ ਹੁੰਦੇ ਉੱਥੋਂ ਸਤਿਗੁਰਾਂ ਦੀ ਤੇਗ ਤਿਲਕ ਗਈ, ਇਹਦੇ ਆਪਣੇ ਅੰਗ ਤਾਂ ਬਚ ਗਏ।
ਤਬ ਤੁਰੰਗ ਸਿਰ ਕਾਟ ਗਿਰਾਵਾ।
ਪਰ ਇੰਨੀ ਜ਼ੋਰ ਨਾਲ ਮਹਾਰਾਜ ਨੇ ਤੇਗਾ ਮਾਰਿਆ ਸੀ, ਉਹ ਢਾਲ ਤੋਂ ਤਿਲਕ ਕੇ ਤੇ ਘੋੜੇ ਦੀ ਗਰਦਨ ਤੇ ਵੱਜਾ ਤੇ ਮਹਾਰਾਜ ਦਾ ਮਾਰਿਆ ਹੋਇਆ ਤੇਗਾ ਘੋੜੇ ਦਾ ਸਿਰ ਵੱਢ ਗਿਆ।
ਕਰ ਕਰਮ ਚੰਦ ਹੋਏ ਖਰਿਓ।
ਜਦੋਂ ਘੋੜੇ ਦਾ ਸਿਰ ਵੱਢਿਆ ਗਿਆ ਤੇ ਉਸੇ ਵੇਲੇ ਜਿਹੜਾ ਕਰਮ ਸੰਦ ਸੀ, ਇਹ ਕਰਮ ਚੰਦ ਡਿੱਗ ਪਿਆ ਧਰਤੀ ਤੇ ਦੜੰਮ ਕਰਦਾ ਹੋਇਆ ਤੇ ਬੜੀ ਛੇਤੀ ਦੇ ਕੇ ਫਿਰ ਖਲੋ ਗਿਆ।
ਰਤਨ ਚੰਦ ਟਿਕ ਆਵਨ ਕਰਿਓ।
ਜਿੱਥੇ ਘੋੜੇ ਤੋਂ ਬਿਨਾਂ ਪੈਦਲ ਪਹਿਲਾਂ ਰਤਨ ਚੰਦ ਖਲੋਤਾ ਸੀ, ਕਰਮ ਚੰਦ ਵੀ ਉਹਦੇ ਨੇੜੇ ਆ ਗਿਆ।
ਦੋਨੋਂ ਬਿਨ ਹੈ ਤੇ ਹੋਏ ਖਰੇ।
ਦੋਵੇਂ ਹੁਣ ਘੋੜਿਆਂ ਤੋਂ ਬਗੈਰ ਹੋ ਗਏ ਨੇ, ਘੋੜੇ ਮਾਰੇ ਗਏ।
ਇਕ ਨਵਾਬ ਆਇਓ ਰਿਸ ਧਰੇ।
ਇਹ ਵੇਖ ਕਰਕੇ ਜਲੰਧਰ ਦਾ ਸੂਬਾ ਬੜਾ ਕ੍ਰੋਧ ਧਾਰ ਕੇ ਅੱਗੇ ਆਇਆ।
ਤੀਨੋਂ ਤੀਰ ਚਲਾਵਤ ਆਗੇ।
ਆ ਤਿੰਨੇ ਜਾਣੇ ਇਕੱਠੇ ਹੋਣ ਅੱਗੇ ਹੋ ਕੇ ਮਹਾਰਾਜ ਵੱਲ ਤੀਰ ਚਲਾਉਣ ਲੱਗੇ ਹਨ।
ਗੁਰ ਤੁਰੰਗ ਕੈ ਬਹੁਤੇ ਲਾਗੇ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘੋੜੇ ਦੇ ਬਹੁਤੇ ਤੀਰ ਵੱਜੇ, ਇਹਨਾਂ ਦਾ ਘੋੜਾ ਇੱਕ ਇੱਕ ਤੀਰ ਵੱਜ ਕੇ ਡਿੱਗ ਪਿਆ ਤੇ ਮਹਾਰਾਜ ਦੇ ਘੋੜੇ ਦੇ ਬਹੁਤੇ ਜਦੋਂ ਤੀਰ ਵੱਜੇ ਹਨ,
ਅੰਗ ਅੰਗ ਵੀ ਦਿਓ ਜਿਸ ਕੇਰਾ।
ਮਾਨੋ ਵੀ ਅੰਗ ਅੰਗ ਮਹਾਰਾਜ ਦੇ ਕਮੈਤ ਘੋੜੇ ਦਾ ਵਿੰਨਿਆ ਗਿਆ।
ਰਿਸ ਧਰ ਗੁਰ ਨਵਾਬ ਕੋ ਹੇਰਾ।
ਜਦੋਂ ਵੇਖਿਆ ਵੀ ਘੋੜੇ ਦੇ ਬਹੁਤੇ ਤੀਰ ਮਾਰੇ ਨੇ ਇਹਨਾਂ ਨੇ, ਤੇ ਗੁਰੂ ਸਾਹਿਬ ਨੇ ਬੜਾ ਬੀਰ ਰਸ ਕਰਕੇ ਜਲੰਧਰ ਸੂਬੇ ਵੱਲ ਵੇਖਿਆ।
ਹਰ ਖਪਰਾ ਤਨ ਐਜ ਚਲਾਇਓ।
ਮਹਾਰਾਜ ਨੇ ਖੱਪਰਾ ਤੀਰ ਕੱਢ ਕੇ ਚਿੱਲੇ ਦੇ ਉੱਤੇ ਚਾੜ੍ਹ ਕੇ ਚਲਾਇਆ ਨਵਾਬ ਵੱਲ।
ਗਇਓ ਬੇਗ ਤੇ ਜਨ ਅਹਿ ਧਾਇਓ।
ਏਦਾਂ ਤੇਜ਼ੀ ਨਾਲ ਮਹਾਰਾਜ ਦਾ ਤੀਰ ਗਿਆ ਜਿਵੇਂ ਸੱਪ ਜਾਂਦਾ ਹੈ ਰੁੱਡ ਵਿੱਚ।
ਵਿਚਰਤ ਸੂਬੇ ਕੋ ਹੈ ਭਾਰਾ।
ਆ ਜਿਹੜਾ ਸੂਬਾ ਸੀ ਵਿਚਰਤ ਸੂਬੇ ਕੋ ਹੈ ਭਾਰਾ, ਬੜਾ ਭਾਰੀ ਘੋੜਾ ਸੀ ਜਿਹਦੇ ਉੱਤੇ ਇੱਧਰ ਉੱਧਰ ਵਿਚਰਦਾ ਸੀ।
ਲੱਗਿਓ ਜਾਏ ਤੇ ਭਾਲ ਮਝਾਰਾ।
ਮਹਾਰਾਜ ਦਾ ਚਲਾਇਆ ਤੀਰ ਜਾ ਕੇ ਘੋੜੇ ਦੇ ਮੱਥੇ ਵਿੱਚ ਵੱਜਾ।
ਦੜ ਅਵਨੀ ਪਰ ਗਿਰਿਓ ਤੁਰੰਗ।
ਤੀਰ ਵੱਜਣ ਦੀ ਦੇਰ ਆ, ਦੜਮ ਕਰਕੇ ਨਵਾਬ ਦਾ ਘੋੜਾ ਵੀ ਧਰਤੀ ਤੇ ਡਿੱਗ ਪਿਆ।
ਹਰੋ ਨਵਾਬ ਸੰਭਾਰਿਓ ਅੰਗ।
ਅਬਦੁਲ ਖਾਨ ਸੂਬਾ ਕਹਿੰਦੇ ਵੀ ਇਹ ਆਪਣੇ ਪੈਰਾਂ ਤੇ ਖਲੋ ਰਿਹਾ, ਆਪਣੇ ਆਪ ਨੂੰ ਸੰਭਾਲਿਆ ਹੈ।
ਤਬ ਤੀਨੋਂ ਕੇ ਰਿਸ ਬਹੁ ਛਾਈ।
ਜਦੋਂ ਤਿੰਨਾਂ ਦੇ ਘੋੜੇ ਮਾਰੇ ਗਏ ਤੇ ਇਹਨਾਂ ਦੇ ਮਨ ਵਿੱਚ ਬੜਾ ਗੁੱਸਾ ਆ ਗਿਆ।
ਚੈਤ ਗੁਰੂ ਕੋ ਹੈ ਤੇ ਘਾਈ।
ਇਹ ਚਾਹੁੰਦੇ ਆ ਵੀ ਮਹਾਰਾਜ ਦੇ ਘੋੜੇ ਦੇ ਤੀਰ ਤਾਂ ਅੱਗੇ ਹੀ ਬਹੁਤੇ ਵੱਜੇ ਆ ਤੇ ਹੋਰ ਮਾਰ ਕੇ ਤੈਨੂੰ ਵੀ ਮਾਰ ਦਈਏ।
ਜੋਰ ਜੋਰ ਤੀਨੋਂ ਸਰ ਮਾਰੇ।
ਤਿੰਨਾਂ ਨੇ ਕਹਿੰਦੇ ਵੀ ਜੋੜ ਜੋੜ ਕੇ ਤੀਰ ਮਹਾਰਾਜ ਦੇ ਘੋੜੇ ਦੇ ਮਾਰੇ ਹਨ।
ਬੀਦੇ ਅੰਗ ਤੁਰੰਗਨ ਸਾਰੇ।
ਆ ਸਤਿਗੁਰਾਂ ਦੇ ਕਮੈਦ ਰੰਗ ਦੇ ਘੋੜੇ ਦਾ ਸਾਰੇ ਸਰੀਰ ਨੂੰ, ਸਾਰੇ ਅੰਗਾਂ ਨੂੰ ਵਿੰਨ ਦਿੱਤਾ।
ਤਬ ਤੀਨੋਂ ਤੇ ਛੁੱਟ ਕਰ ਤੀਰ।
ਜਦੋਂ ਤਿੰਨਾਂ ਦੇ ਤੀਰ ਕਹਿੰਦੇ ਛੁੱਟ ਛੁੱਟ ਕੇ ਆ ਕੇ ਵੱਜਦੇ ਹਨ।
ਲੱਗੇ ਭਾਲ ਹੈ ਕੇ ਬਟ ਪੀਰ।
ਇੱਕ ਵਾਰ ਤਿੰਨਾਂ ਦੇ ਚਲਾਏ ਹੋਏ ਤੀਰ ਆ ਕੇ ਤੇ ਮਹਾਰਾਜ ਜੀ ਦੇ ਘੋੜੇ ਦੇ ਮੱਥੇ ਦੇ ਵਿੱਚ ਆ ਕੇ ਵੱਜੇ ਤੇ ਬੜੀ ਪੀੜਾ, ਬੜਾ ਇਹਨੂੰ ਕਹਿੰਦੇ ਵੀ ਦੁੱਖ ਵੱਧ ਗਿਆ, ਹੁਣ ਸਾਰਾ ਸਰੀਰ ਵਿੰਨਿਆ ਗਿਆ ਸੀ।
ਗਿਰ ਧਰਨੀ ਪਰ ਸੁਰਗ ਸਿਧਾਰਾ।
ਤੇ ਅਖੀਰ ਅਨੇਕਾਂ ਵਾਰ ਖਾ ਕੇ ਮਹਾਰਾਜ ਦਾ ਘੋੜਾ ਵੀ ਯੋਧਿਆਂ ਦੇ ਵਾਂਗ ਜੰਗ ਦੇ ਸ਼ਹੀਦੀ ਪਾ ਗਿਆ।
ਗੁਰ ਤਰ ਰਹਿਓ ਭਾਗ ਜਿਸ ਭਾਰਾ।
ਕਹਿੰਦੇ ਵੱਡੇ ਭਾਗ ਨੇ ਇਸ ਘੋੜੇ ਦੇ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੇਠਾਂ ਸਵਾਰੀ ਵਾਸਤੇ ਸੇਵਾ ਕਰਦਾ ਰਿਹਾ ਤੇ ਜੰਗ ਦੇ ਵਿੱਚ ਵੀ ਅਨੇਕਾਂ ਸ਼ਸਤਰ ਖਾ ਕੇ ਫੇਰ ਸ਼ਹੀਦ ਹੋਇਆ।
ਸ੍ਰੀ ਹਰਿ ਗੋਬਿੰਦ ਬਟ ਬਲ ਯੋਧਾ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਹੜੇ ਬਲੀ ਬੜੇ ਬਹਾਦਰ ਯੋਧੇ ਸਨ।
ਪਦ ਕੋ ਭਾਰ ਖਰੋ ਉਰ ਕ੍ਰੋਧਾ।
ਮਹਾਰਾਜ ਨੇ ਵੀ ਆਪਣਾ ਆਪ ਸੰਭਾਲਿਆ ਤੇ ਪੈਰਾਂ ਭਾਰ ਖਲੋਤੇ ਨੇ, ਬੜਾ ਵੀਰ ਰਸ ਦੇ ਵਿੱਚ ਆਏ ਹਨ।
ਮਨੋ ਦਾਹ ਦੇ ਜਗਤ ਅਸ਼ੇਖ।
ਏਦਾਂ ਮਹਾਰਾਜ ਦਾ ਸਰੀਰ ਵੀਰ ਰਸ ਵਿੱਚ ਆਇਆ ਵੀ ਮਾਨੋ ਸਾਰੇ ਜਗਤ ਨੂੰ ਸਾੜਨ ਵਾਸਤੇ
ਬਨਿਓ ਰੁਦਰ ਕੋ ਰੁਦਰੈ ਬੇਖ।
ਬੜਾ ਹੀ ਰੁਦਰ ਭਿਆਨਕ ਰੂਪ ਜਿਵੇਂ ਬਣ ਗਿਆ ਹੋਵੇ।
ਬਿਧੀ ਚੰਦ ਆਦਿ ਕਪਟ ਭਾਰੇ।
ਬਾਬਾ ਬਿਧੀ ਚੰਦ ਆਦਿਕ ਜਿੰਨੇ ਵੀ ਸੂਰਮੇ ਦੂਜੇ ਪਾਸੇ ਲੜ ਰਹੇ ਸਨ,
ਲੜਤ ਤੁਰਕ ਕੁਛ ਅੰਤਰ ਧਾਰੇ।
ਇਹ ਮਹਾਰਾਜ ਜਿੱਥੇ ਲੜ ਰਹੇ ਸੀ ਸਤਿਗੁਰਾਂ ਨਾਲੋਂ ਕੁਝ ਅੰਤਰਾ ਪਾ ਕੇ ਤੁਰਕਾਂ ਨਾਲ ਲੜ ਰਹੇ ਸੀ।
ਲਖਿਓ ਨਾ ਗੁਰ ਕੋ ਹੈ ਮਰ ਗਇਓ।
ਉੱਥੇ ਬਾਬਾ ਬਿਧੀ ਚੰਦ ਆਦਿਕ ਯੋਧਿਆਂ ਨੂੰ ਨਹੀਂ ਪਤਾ ਲੱਗਾ ਵੀ ਸਤਿਗੁਰਾਂ ਦਾ ਘੋੜਾ ਸ਼ਹੀਦ ਹੋ ਗਿਆ ਹੈ।
ਰੁਕੇ ਤਿਸੀ ਦਿਸ਼ ਬਣ ਮੋਹ ਕੀਓ।
ਉਹ ਉਸੇ ਥਾਂ ਤੇ ਖਲੋਤੇ ਹੋਏ ਜੰਗ ਕਰ ਰਹੇ ਹਨ।
ਖੁਸ਼ਕ ਤਿਮਰ ਜਗ ਪਸਰਨ ਲਾਗਿਓ।
ਹੁਣ ਜਦੋਂ ਥੋੜ੍ਹਾ ਜਿਹਾ ਸੂਰਜ ਛਿਪਣ ਲੱਗਾ ਤੇ ਹਨੇਰਾ ਹੋਣ ਲੱਗਾ ਹੈ,
ਆਗਿਓ ਸੂਰ ਸੂਰਨ ਰਿਸ ਜਾਗਿਓ।
ਆ ਸੂਰਜ ਛਿਪ ਚੱਲਿਆ ਤੇ ਯੋਧਿਆਂ ਦੇ ਅੰਦਰ ਬਹੁਤ ਗੁੱਸਾ ਜਾਗ ਪਿਆ।
ਉਤ ਨਵਾਬ ਜਦ ਚਾਹਤ ਸਾਰੇ।
ਉਧਰ ਜਲੰਧਰ ਦੇ ਸੂਬੇ ਨਵਾਬ ਦੇ ਸਮੇਤ ਉਹਦੀ ਸਾਰੀ ਫੌਜ ਚਾਹੁੰਦੀ ਹੈ
ਨਿਸਤੇ ਪ੍ਰਥਮ ਲਹਿ ਗੁਰ ਮਾਰੇ।
ਵੀ ਇਹ ਰਾਤ ਹੋਣ ਤੋਂ ਪਹਿਲਾਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖਾਂ ਨੂੰ ਮਾਰ ਲਈਏ।
ਏਤ ਸਤ ਗੁਰ ਔਰ ਇਹ ਅਭਿਲਾਛਾ।
ਇਧਰ ਗੁਰੂ ਹਰਗੋਬਿੰਦ ਸਾਹਿਬ ਦੇ ਗੁਰੂ ਕੇ ਯੋਧਿਆਂ ਦੇ ਅੰਦਰ ਇਹ ਅਭਿਲਾਖਾ ਹੈ
ਪ੍ਰਥਮ ਤਿਮਰ ਤੇ ਰਿਪਣ ਬਿਨਾਛਾ।
ਵੀ ਰਾਤ ਪੈਣ ਤੋਂ ਪਹਿਲਾਂ ਪਹਿਲਾਂ ਇਹ ਤੁਰਕਾਂ ਦਾ ਨਾਸ਼ ਕਰ ਦਈਏ,
ਹਤ ਕੈ ਛਤਰ ਚਿੰਤ ਕੋ ਖੋਏ।
ਕਿਉਂਕਿ ਜਦੋਂ ਸ਼ਤਰੂਆਂ ਨੂੰ ਮਾਰਾਂਗੇ ਫਿਰ ਸਾਰਾ ਜੰਗ ਦਾ ਫਿਕਰ ਮੁੱਕ ਜਾਏਗਾ।
ਰੈਨ ਬਿਖੈ ਸੁਖ ਸੋਪਨ ਸੋਏ।
ਮਹਾਰਾਜ ਵਿਚਾਰਦੇ ਆ ਵੀ ਸਾਡੇ ਯੋਧੇ ਰਾਤ ਨੂੰ ਸੁੱਖ ਦੇ ਨਾਲ ਆਰਾਮ ਕਰਨਗੇ। ਫਿਰ
ਤਿੰਨਹਨ ਕੀ ਸੈਨਾ ਉਤ ਲਰੈ।
ਇਹਦਾ ਦੋਵਾਂ ਦਲਾਂ ਦੀ ਫੌਜ ਆਹਮੋ ਸਾਹਮਣੇ ਦੂਜੇ ਪਾਸੇ ਲੜ ਰਹੀ ਹੈ, ਇੱਕ ਪਾਸੇ ਗੁਰੂ ਦੇ ਸਿੱਖ, ਦੂਜੇ ਪਾਸੇ ਤੁਰਕ।
ਸ਼ਸਤਰ ਪਹਾਰਤ ਮਾਰਤ ਮਰੈ।
ਇੱਕ ਦੂਜੇ ਦੇ ਸ਼ਸਤਰ ਮਾਰਦੇ, ਵਾਰ ਝੱਲਦੇ, ਮਾਰਦੇ ਤੇ ਮਰਦੇ ਹਨ।
ਉਤ ਸੈਨਾ ਕੇ ਮੁਖ ਸਰਦਾਰ।
ਤੇ ਇਧਰ ਥੋੜਾ ਹਟਵਾਂ ਫੌਜ ਦੇ ਮੁਖੀ ਸਰਦਾਰ ਗੁਰੂ ਹਰਗੋਬਿੰਦ ਸਾਹਿਬ ਇਧਰੋਂ ਮੁਖੀ ਆ ਤੇ ਉਧਰੋਂ ਜਲੰਧਰ ਦਾ ਸੂਬਾ ਮੁਖੀ ਆ।
ਮਾਚੋ ਜੰਗ ਮਹਾ ਬਿਕਰਾਲ।
ਬੜਾ ਵਿਕਰਾਲ, ਬੜਾ ਭਿਆਨਕ ਜੰਗ ਮਚ ਗਿਆ।
ਤਬ ਤੀਨੋਂ ਨੇ ਹਿਰਦੇ ਵਿਚਾਰੇ।
ਉਦੋਂ ਫਿਰ ਇਹਨਾਂ ਤਿੰਨਾਂ ਨੇ, ਜਲੰਧਰ ਦਾ ਸੂਬਾ ਦੇ ਕਰਮਚੰਦ, ਰਤਨ ਚੰਦ ਨੇ ਵਿਚਾਰਿਆ।
ਮਿਲੇ ਆਪਸ ਮੈਂ ਬਾਕ ਉਚਾਰੇ।
ਮਹਾਰਾਜ ਤੇ ਹਮਲਾ ਕਰਨ ਦੇ ਲਈ ਤਿੰਨੇ ਆਪਸ ਵਿੱਚ ਮਿਲ ਕੇ ਵਿਚਾਰ ਕਰਦੇ ਕਹਿੰਦੇ ਹਨ,
ਕਰਨੀ ਬਿਲਮਨ ਆਛੀ ਹਮੈ।
ਕਹਿੰਦੇ ਹੁਣ ਸਾਨੂੰ ਦੇਰ ਲਾਉਣੀ ਚੰਗੀ ਨਹੀਂ ਹੈ, ਬਹੁਤਾ ਦੇਰ ਦਾ ਬਹੁਤਾ ਸਮਾਂ ਹੁਣ ਇੱਦਾਂ ਅਜਾਈਂ ਨਹੀਂ ਗਵਾਉਣਾ ਚਾਹੀਦਾ,
ਗੁਰ ਇੱਕ ਹਮ ਤੀਨੋਂ ਇਹ ਸਮੈ।
ਕਿਉਂਕਿ ਜਿਹੜਾ ਇਹ ਸਮਾਂ ਹੈ ਗੁਰੂ ਹਰਗੋਬਿੰਦ ਸਾਹਿਬ ਇਕੱਲੇ ਨੇ ਤੇ ਆਪਾਂ ਤਿੰਨ ਜਾਣੇ ਆ ਮਹਾਰਾਜ ਦੇ ਸਾਹਮਣੇ।
ਕਰੋ ਨੇਰ ਕੋ ਖੜਕ ਪ੍ਰਹਾਰੋ।
ਆਪਸ ਵਿੱਚ ਸਲਾਹ ਕਰਦੇ ਵੀ ਨੇੜਾ ਕਰੋ ਗੁਰੂ ਹਰਗੋਬਿੰਦ ਸਾਹਿਬ ਦਾ ਤੇ ਜਾ ਕੇ ਤਲਵਾਰਾਂ ਦਾ ਵਾਰ ਕਰੋ।
ਗੁਰ ਕੇ ਅੰਗ ਤੁਰਤ ਕਟ ਡਾਰੋ।
ਤਿੰਨੇ ਇੱਕੇ ਵਾਰਾਂ ਤਲਵਾਰਾਂ ਮਾਰ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਰੀਰ ਦੇ ਅੰਗ ਕੱਟ ਦਈਏ।
ਨਾਹੀ ਤਾ ਘੇਰ ਗਹੋ ਗੁਰ ਜੀਵਤ।
ਤੇ ਜੇ ਮਾਰਨਾ ਨਹੀਂ ਹੈ ਤਾਂ ਆਪਾਂ ਤਿੰਨੇ ਜਾਣੇ ਤਗੜੇ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਘੇਰ ਕੇ ਜਿਉਂਦਿਆਂ ਫੜ ਲਈਏ,
ਤਬ ਮੁਰਾਦ ਪੂਰਨ ਤੁਮ ਜੀਵਤ।
ਤੇ ਫੇਰ ਨਵਾਬ ਸਾਹਿਬ ਤੁਹਾਡੀ ਮੁਰਾਦ ਪੂਰੀ ਹੋ ਜਾਏਗੀ। ਫੇਰ ਤੁਸੀਂ ਮਹਾਰਾਜ ਨੂੰ ਲੈ ਕੇ ਸੂਬੇ ਬਾਦਸ਼ਾਹ ਸ਼ਾਹਜਹਾਨ ਦੇ ਕੋਲ ਜਾਇਓ, ਉਹਦੇ।